ਸਭ ਤੋਂ ਪਹਿਲਾਂ ਜਿੰਨੇ ਵੀ ਇੱਥੇ ਇਲੈਕਟ੍ਰੋਨਿਕ মিডিਆ ਤੋਂ ਪ੍ਰਿੰਟ মিডিਆ ਤੋਂ ਸਾਡੇ ਭਰਾ ਇਹ ਆ ਪੈਣਾਈਆਂ ਨੇ ਸਭ ਨੂੰ ਫਤਰੀ ਸਾਂਝ ਪਾਉਨੇ ਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਅੱਜ ਤੋਂ 5 ਦਿਨ ਪਹਿਲਾਂ ਇਸ ਗੱਲ ਨੂੰ ਲੈ ਕੇ ਅਸੀਂ ਤੁਹਾਡੇ ਰੂਬਰੂ ਹੋਏ ਸੀ ਆਪਣੀ ਗੱਲ ਪੰਜਾਬ ਦੇ ਲੋਕਾਂ ਤੱਕ ਰੱਖੀ ਸੀ ਕਿ ਇੱਕ ਬਦਲਾਖੋਰੀ ਦੀ ਨੀਤੀ ਤਹਿਤ ਜਾਂ ਆਵਾਜ਼ ਨੂੰ ਦੱਬਣ ਦੀ ਖਾਤਰ ਜਿਹੜੇ ਮੇਰੇ ਪੁਰਾਣੇ ਮੁਕੱਦਮੇ ਸੀ ਉਹਨਾਂ ਨੂੰ ਖੋਲਿਆ ਗਿਆ 2017 ਦੇ 2019 ਦੇ ਜਿਨ੍ਹਾਂ ਦੀ ਕੈਂਸਲੇਸ਼ਨ ਭਰੀ ਜਾ ਚੁੱਕੀ ਸੀ ਰੱਦ ਹੋ ਚੁੱਕੇ ਸੀਗੇ ਐਸਐਸਪੀ ਵੱਲੋਂ ਅਪਰੂਵਲ ਦੇ ਕੇ ਇੱਕ ਵਾਰ ਨਹੀਂ ਦੋ ਦੋ ਵਾਰੀਓ ਪਰਚੇ ਰੱਦ ਹੋਏ ਸਿੱਟਾ ਬਣਾ ਕੇ ਉਹਦੀ ਪੜਤਾਲ ਹੋਈ ਫੇਰ ਰੱਦ ਕਰਕੇ ਉਹ ਟੂ ਕੋਰਟ ਕੀਤੇ ਗੇ ਪਰਚੇ ਵਾਪਸ ਇਹਨਾਂ ਨੇ ਕੋਰਟ ਦੇ ਵਿੱਚੋਂ ਲੈ ਕੇ ਉਹਨਾਂ ਦੇ ਵਿੱਚ ਮੈਨੂੰ ਬੁਲਾਇਆ ਗਿਆ ਕਿ ਤੂੰ ਸ਼ਾਮਲ ਤਫਤੀਸ਼ ਹੋ ਆ ਕੇ ਤੇਰੇ ਆ ਮਕਦਮੇ ਖੜੇ ਨੇ ਚਲੋ ਮੈਂ ਇਹਨਾਂ ਨੂੰ ਇੱਕੋ ਹੀ ਗੱਲ ਕਹੀ ਮੈਂ ਕਿਹਾ ਵੀ ਤੁਸੀਂ ਇਹ ਪਰਚੇ ਮੇਰੇ ਰੱਦ ਹੋ ਚੁੱਕੇ ਨੇ ਉਹ ਪਰਚਾ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਹੋਈ ਆ ਉਹਦੇ ਰੋਸ ਵਜੋਂ ਬਾਦਲਾਂ ਦੇ ਘਰ ਅੱਗੇ ਗਏ ਸੀ ਉਸ ਸਮੇਂ ਦੇ ਉਹ ਪਰਚੇ ਸੀ ਜਿਹਦੇ ਵਿੱਚ 707 ਵਰਗੀਆਂ ਧਰਾਵਾਂ ਲੱਗੀਆਂ ਸੀ ਚਲੋ ਜਦੋਂ ਸਾਰੀ ਕਹਾਣੀ ਪੁਲਿਸ ਨੂੰ ਸਮਝ ਪਈ ਅਸੀਂ ਵੀ ਜਾ ਕੇ ਆਪਣਾ ਪੱਖ ਰੱਖਿਆ ਤੇ ਉਸ ਤੋਂ ਬਾਅਦ ਉਹ ਜਿਹੜੇ ਪਰਚੇ ਦੋਨੇ ਰੱਦ ਹੋ ਚੁੱਕੇ ਸੀ ਪਰ ਸਾਨੂੰ ਕੀ ਪਤਾ ਸੀ ਵੀ ਇਹ ਤਾਂ ਹਲੇ ਹੋਰ ਬਹੁਤ ਕੁਝ ਕਰਨ ਜਾ ਰਹੇ ਹੈ ਪੁਰਾਣੇ ਪਰਚੇ ਹੀ ਨਹੀਂ ਇਹਦਾ ਨਵਾਂ ਵੀ ਕੁਝ ਕਰੀ ਬੈਠੇ ਆ ਵੀ ਕਿਸੇ ਵੀ ਤਰੀਕੇ ਨਾਲ ਇਸ ਇਨਸਾਨ ਦੀ ਆਵਾਜ਼ ਨੂੰ ਦੱਬਣਾ ਜਾਂ ਤਾਂ ਸਾਡੇ ਨਾਲ ਹੱਥ ਮਿਲਾ ਲੇ ਜਾਂ ਸਾਡੇ ਖਿਲਾਫ ਸਾਡੀਆਂ ਨੀਤੀਆਂ ਦੇ ਖਿਲਾਫ ਜੋ ਪੰਜਾਬ ਮਾਰੂ ਨੀਤੀਆਂ ਨੇ ਉਹਨਾਂ ਦੇ ਖਿਲਾਫ ਏ ਬੋਲਣਾ ਬੰਦ ਕਰ ਦੇ ਇਸ ਕਰਕੇ ਇਹਨਾਂ ਨੇ ਇੱਕ ਐਸੇ ਮਹੀਨੇ ਦੀ ਨਹੀਂ ਨੌਵੇਂ ਮਹੀਨੇ ਦੀ ਨੌਵੇਂ ਮਹੀਨੇ ਦੀ 2 ਤਰੀਕ ਨੂੰ ਇਹਨਾਂ ਨੇ ਮੁਕਦਮਾ ਦਰਜ ਕਰਕੇ ਰੱਖ ਲਿਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਪੱਤਣ ਥਾਣੇ ਦੇ ਵਿੱਚ ਉਹ ਐਫ ਆਈ ਆਰ ਨੰਬਰ ਹੈਗਾ 75 ਤੇ ਉਹਦੀਆਂ ਧਰਾਵਾਂ ਨੇ ਜਿਹੜੀਆਂ ਤੁਹਾਨੂੰ ਮੈਂ ਸੁਣਾ ਦਿੰਨਾ 386 87 88 ਤੇ 99 120 ਬੀ 25 25 ਦੀ 6 25 ਦੀ 7 ਤੇ ਐਂਡੀਪੀਐਸ ਜ्याने ਫਰੋਤੀ ਦੀਆਂ ਧਰਾਵਾਂ ਲਾ ਕੇ ਤੇ ਨਸ਼ਾ ਵੇਚਣ ਦੀਆਂ ਧਰਾਵਾਂ ਲਾ ਕੇ ਇਹਨਾਂ ਨੇ ਇੱਕ ਮੁਕੱਦਮਾ ਦਰਜ ਕਰ ਲਿਆ ਇਹਨਾਂ ਨੇ ਕਹਾਣੀ ਕੀ ਬਣਾਈ ਆ ਕਹਾਣੀ ਬਣਾਈ ਆ ਕਹਿੰਦੇ ਜੀ ਸਾਨੂੰ ਕਿਸੇ ਮੁਖਬਰ ਨੇ ਆ ਕੇ ਸਾਡਾ ਨਾਕਾ ਲੱਗਿਆ ਹੋਇਆ ਸੀਗਾ ਨਿਰੰਕਾਰ ਦੀ ਭਵਨ ਕੋਲੇ ਉੱਥੇ ਕਿਸੇ ਮੁਖਬਰ ਨੇ ਆ ਕੇ ਤਲਾਹ ਦਿੱਤੀ ਤੇ ਉਹਨੇ ਦੱਸਿਆ ਵੀ ਆਹ ਬੰਦਿਆਂ ਦਾ ਇੱਕ گروਹ ਬਣਿਆ ਹੋਇਆ ਜਿੰਨਾ ਬੰਦਾ ਦੇ ਮੈਂ ਨਾਂ ਤੁਹਾਨੂੰ ਇਸ ਐਫ ਆਈ ਆਰ 'ਚ ਲਿਖੇ ਹੋਏ ਦੱਸਦਾ ਇਹ ਕਹਿੰਦੇ ਜੀ ਇਹਨਾਂ 'ਚ ਹੈਗਾ ਸਭ ਤੋਂ ਪਹਿਲਾਂ ਲਖਵੀਰ ਸਿੰਘ ਉਰਫ ਲੰਡਾ ਪੁੱਤ ਨਰਿੰਜਨ ਸਿੰਘ ਵਾਸੀ ਹਰੀਕੇ ਜੋ ਬਹੁਤ ਵੱਡਾ ਗੈਂਗਸਟਰ ਹੈ ਤੇ ਇਸ ਸਮੇਂ ਵਿਦੇਸ਼ ਵਿੱਚ ਬੈਠ ਕੇ ਆਪਣਾ ਨੈਟਵਰਕ ਚਲਾ ਰਿਹਾ ਹੈ ਜੋ ਵੱਡੇ-ਵੱਡੇ ਬਿジネスਮੈਨ ਅਮੀਰ ਲੋਕਾਂ ਪਾਸੋਂ ਫਰੋਤੀਆਂ ਦੀ ਮੰਗ ਕਰਦਾ ਹੈ ਜੋ ਲਖਵੀਰ ਸਿੰਘ ਲੰਡਾ ਉਹਦੇ ਨਾਲ ਅਨਛੱਤਰ ਸਿੰਘ ਉਹਦੇ ਨਾਲ ਸਤਨਾਮ ਸਿੰਘ ਗੁਰਕੀਰਤ ਸਿੰਘ ਅਨਮੋਲ ਸੋਨੀ ਗੁਰਜੰਟ ਸਿੰਘ ਮਹਾਵੀਰ ਸਿੰਘ ਸੁਖਦੇਵ ਸਿੰਘ ਦਲਵੀਰ ਸਿੰਘ ਤੇ ਵਿੱਚ ਮੇਰਾ ਨਾਮ ਲਖਵਿੰਦਰ ਸਿੰਘ ਉਰਫ ਲੱਖਾਬਾਸੀ ਸੁਧਾਨਾ ਤਹਿਸੀਲ ਫੂਲ ਜ਼ਿਲ੍ਹਾ ਬਠਿੰਡਾ ਇਹ ਕਹਿੰਦੇ ਜੀ ਇਹਨਾਂ ਨੇ ਰਲ ਮਿਲ ਕੇ ਇੱਕ گروਹ ਬਣਾਇਆ ਹੋਇਆ ਤੇ ਫਰੋਤੀਆਂ ਹਾਸਲ ਕਰਦੇ ਆ ਜੋ ਲਖਵੀਰ ਸਿੰਘ ਉਰਫ ਲੰਡਾ ਇਹਨਾਂ ਦਾ ਰਿੰਗ ਲੀਡਰ ਹੈ ਜੋ ਸਾਰਿਆਂ ਨਾਲ WhatsApp ਦੇ ਉੱਤੇ ਵਿਦੇਸੀ ਨੰਬਰਾਂ ਤੇ ਗੱਲਬਾਤ ਕਰਦਾ ਤੇ ਇਹ ਜੇ ਫਰੋਤੀਆਂ ਫਰੋਤੀਆਂ ਦੀ ਇਹ ਮੰਗ ਕਰਦੇ ਆ ਫਰੋਤੀ ਦੇਣ ਵਾਲਾ ਵਿਅਕਤੀ ਅਗਰ ਫਰੋਤੀ ਦੇਣ ਤੋਂ ਮਨਾਹੀ ਕਰਦਾ ਤਾਂ ਉਹਦੇ ਪਰਿਵਾਰ ਨੂੰ ਜਾਨੋਂ ਮਾਰ ਦੀਆਂ ਧਮਕੀਆਂ ਦਿੰਦੇ ਨੇ ਤੇ ਉਹਨਾਂ ਦੇ ਘਰਾਂ ਦੇ ਉਹਨਾਂ ਦੇ ਘਰਾਂ ਦੇ ਬਾਹਰ ਫਾਇਰਿੰਗ ਕਰਕੇ ਡਰਾਇਆ ਧਮਕਾਇਆ ਜਾਂਦੇ ਤੇ ਫਰੋਤੀਆਂ ਵਸੂਲਦੇ ਨੇ ਤੇ ਇੱਥੋਂ ਇਕੱਠਾ ਕੀਤਾ ਹੋਇਆ ਪੈਸਾ ਹਵਾਲੇ ਰਾਹੀਂ ਇਹ ਕਹਿੰਦੇ ਬਾਹਰ ਲਖਵੀਰ ਸਿੰਘ ਲੰਡੇ ਨੂੰ ਭੇਜਦੇ ਨੇ ਇਹ ਅਤੇ ਇਹ ਇਹਨਾਂ ਨੇ ਆਪਣੇ ਸਾਥੀਆਂ ਦੇ ਨਾਲ ਡਰੋਨ ਰਾਹੀਂ ਪਾਕਿਸਤਾਨ ਤੋਂ ਹੈਰੋਨ ਤੇ ਨਜਾਇਜ਼ ਹਥਿਆਰ ਮਗਵਾ ਕੇ ਵੀ ਇਹ ਜਿਹੜਾ ਇੱਥੇ ਵੇਚ ਰਹੇ ਨੇ ਜੇਕਰ ਇਹਨਾਂ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਇਹਨਾਂ ਕੋਲੋਂ ਨਜਾਇਜ਼ ਹਥਿਆਰ ਫਰੋਤੀ ਦੇ ਪੈਸੇ ਤੇ ਹੈਰੋਨ ਬਰਾਮਦ ਹੋ ਸਕਦੀ ਹੈ ਦੋ ਤਰੀਕ ਨੂੰ ਪਰਚਾ ਦਿੱਤਾ ਮੈਨੂੰ ਲੱਗਦਾ ਪਰਸੋਂ ਪਤਾ ਉਹ ਵੀ ਕਿਸੇ ਮੁੰਡੇ ਦਾ ਫੋਨ ਆਉਂਦਾ ਕਹਿੰਦਾ ਬਾਈ ਤੇਰੇ ਤੇ ਹਰੀਕੇ ਪੱਤਰ ਥਾਣੇ ਪਰਚਿਆ ਮੈਂ ਕਿਹਾ ਪੁਰਾਣੇ ਦਾ ਖੋਲੇ ਸੀ ਨਵਾਂ ਵੀ ਦੇਤਾ ਉਹ ਕਹਿੰਦਾ ਮੈਂ ਤੁਹਾਨੂੰ ਐਫ ਆਈ ਆਰ ਦੀ ਕਾਪੀ ਭੇਜਦਾ ਮੈਨੂੰ ਕਾਪੀ ਭੇਜੀਦਾ ਤਾਂ ਮੈਨੂੰ ਪਤਾ ਲੱਗਿਆ ਤਾਂ ਮੈਂ ਕਿਸੇ ਬੰਦੇ ਰਾਹੀਂ ਆਪਣੇ ਰਾਹੀਂ ਪਤਾ ਕਰਾਇਆ ਸੱਚ ਉਦੋਂ ਵੀ ਤੁਸੀਂ ਲਖੇ ਸਿਧਾਣੇ ਦੇ ਪਰਚਾ ਦਿੱਤਾ ਜੀ ਕਹਿੰਦਾ ਜੀ ਹਾਂ ਸਾਡੇ ਕੋਲ ਸੋਰਸ ਰਾਹੀਂ ਪਤਾ ਲੱਗਿਆ ਸੀ ਵੀ ਗਰੋਹ ਬਣਾਇਆ ਹੋਇਆ ਸੀ ਪਰਚਾ ਦਿੱਤਾ ਜੇ ਉਹ ਬਾਕੀ ਬੰਦੇ ਫੜੇ ਜਾਣਗੇ ਉਹਨਾਂ ਦੀ ਪੁਛਗਛ ਜੇ ਲਖੇ ਦਾ ਨਾਮ ਆਉਗਦਾ ਉਹਨੂੰ ਫੜ ਲਾਂਗੇ ਦੇਖੋ ਕਹਾਣੀ ਕਿਵੇਂ ਘੜਦਿਆ ਜਿਹੜਾ ਬੰਦਾ ਪਿਛਲੇ 10 ਸਾਲ ਤੋਂ ਲੈ ਕੇ ਚਿੱਟੇ ਦੇ ਖਿਲਾਫ ਨਸ਼ੇ ਦੇ ਖਿਲਾਫ ਸ਼ਰਯਾਮ ਸਟੇਜਾਂ ਦੇ ਉੱਤੇ ਮੈਂ ਇਹਨਾਂ ਦੇ ਐਸਐਚਓ ਦਾ ਡੀਐਸਪੀ ਦਾ ਐਸਐਸਪੀ ਰੈਂਕ ਦੇ ਬੰਦਿਆਂ ਦਾ ਨਾਂ ਲੈਂਦਾ ਰਿਹਾ ਕਿ ਸੋਡਿਆ ਆ ਬੰਦੇ ਬਕਾਉਂਦੇ ਆ ਆ ਬੰਦੇ ਵੇਚਦੇ ਐ ਐਸਟੀਐਫ ਦੇ ਮੁਖੀ ਨੂੰ ਕਈ ਵਾਰੀ ਮੇਲਾਂ ਪਾਈਆਂ ਕਿ ਸਾਡੇ ਜ਼ਿਲ੍ਹੇ ਬਰਿੰਡੇ ਦੇ ਵਿੱਚ ਸਾਡੇ ਇਲਾਕੇ 'ਚ ਫਲਾਣੇ ਫਲਾਣੇ ਬੰਦੇ ਚੱਟੇ ਦਾ ਕੰਮ ਕਰਦੇ ਆ ਉਸੇ ਬੰਦੇ ਦੇ ਉੱਤੇ ਹੈਰਨ ਵੇਚਣ ਦਾ ਪਰਚਾ ਦੇ ਦਿੰਦੇ ਆ ਜੀ ਜਿਵੇਂ ਕਿ ਤੁਹਾਨੂੰ ਮੈਂ ਦੱਸਦਾ ਵੀ ਦੇਖੋ ਇਹ ਬੰਦੇ ਦੇ ਬੰਦੇ ਨੂੰ ਘੇਰਨ ਦੀ ਵੀ ਗੱਲ ਐ ਬੰਦੇ ਦਾ ਜਿਹੜਾ ਬੰਦੇ ਦੇ ਕਰਤਾਰ ਦੇ ਉੱਤੇ ਚਿੱਕੜ ਸਿੱਟਣ ਦੀ ਵੀ ਗੱਲ ਹੁੰਦੀ ਆ। ਤੋਂ ਨ ਮਾਧਾਰਨ ਨਾ 2005 ਜਿਹੜਾ ਕੈਪਟਨ ਦੀ ਸਰਕਾਰ ਸੀ ਤਾਂ ਮੈਸਰ ਖਾਨ ਨੇ ਇੱਕ ਕਾਂਡ ਹੋਇਆ ਉਹਦੇ ਵਿੱਚ ਕਿਸਾਨ ਆਗੂਆਂ ਦੇ 307 ਦਾ ਪਰਚਾ ਹੋ ਗਿਆ। ਤਾਂ 307 ਦੇ ਪਰਚੇ ਦੇ ਵਿੱਚ ਉਹਨਾਂ ਕਿਸਾਨ ਆਗੂਆਂ ਨੇ ਜ਼ਮਾਨਤ ਕਰਾ ਲਈ ਜ਼ਮਾਨਤ ਕਰਾ ਕੇ ਸ਼ਾਮਲ ਤਫਤੀਸ਼ ਹੋਂ ਥਾਣਾ ਕੋਟਫੱਤਾ ਗਏ। ਤਾਂ ਉਹਨਾਂ ਨੂੰ ਸ਼ਾਮਲ ਤਫਤੀਸ਼ ਕਰਕੇ ਉਸ ਤਾਂ ਜਾਣ ਦਿੱਤਾ ਉਹਨਾਂ ਨੂੰ ਲਿਆ ਕੇ ਰਾਮਪੁਰੇ ਥਾਣੇ ਦੇ ਵਿੱਚ ਪਰਚੇ ਦੋ ਪਰਚੇ ਸੀ ਟਾਇਰ ਚੋਰੀ ਹੋਏ ਸੀ ਦੁਕਾਨ ਤੋਂ ਤੇ ਇੱਕ ਟੈਲੀਵਿਜ਼ਨ ਚੋਰੀ ਹੋਏ ਸੀ ਦੁਕਾਨ ਤੋਂ ਉਹ ਦੋ ਪਰਚਿਆਂ ਦੇ ਵਿੱਚ ਸ਼ਾਮਲ ਕਰਕੇ ਜੇਲ੍ਹ ਭੇਜਤਾ ਹੁਣ ਤੁਸੀਂ ਮੰਨਣਾ ਚਾਹੁੰਦੇ ਆ ਗੱਲ ਵੀ ਇੱਕ ਕਿਸਾਨ ਆ ਗੂ ਟਾਇਰ ਚੋਰੀ ਕਰਦਾ ਫੜਿਆ ਗਿਆ ਜਾਂ ਟੈਲੀਵਿਜ਼ਨ ਚੋਰੀ ਕਰਦਾ ਫੜਿਆ ਗਿਆ ਜਿਹਦੇ ਵਿੱਚ ਬੂਟਾ ਸਿੰਘ ਬੁਰਜਗਿੱਲ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਤੋਂ ਤੇ ਸਰਜੀਤ ਸਿੰਘ ਫੂਲ ਕ੍ਰਾਂਤੀਕਾਰੀ ਯੂਨੀਅਨ ਤੋਂ ਸੀ ਸੋ ਇਹ ਜਿਹੜੀ ਕਹਾਣੀ ਰਚੀ ਜਾ ਰਹੀ ਆ ਆਪਾਂ ਦੇਖ ਰਹੇ ਆ ਕਿ ਕਿਵੇਂ ਇੱਕ ਪਾਸੇ ਦੇਖ ਰਹੇ ਆ ਮੋਦੀ ਦਾ ਜਿਹੜਾ ਸਿਸਟਮ ਆ ਕਿ ਈੜੀ ਰਾਹੀਂ ਸੀਬੀਆਈ ਰਾਹੀਂ ਢਾਕੇ ਦਬਕਾ ਕੇ ਪੂਰੇ ਭਾਰਤ ਦੇ ਅੰਦਰ ਕਿੰਨੇ ਪੱਤਰਕਾਰ ਕਿੰਨੇ ਬੁੱਧੀਜੀਵੀ ਕਿੰਨੇ ਲਖਾਰੀ ਕਿੰਨੇ ਵਕੀਲ ਵੱਖ-ਵੱਖ ਤਰ੍ਹਾਂ ਦੇ ਬੰਦੇ ਬੰਦ ਕੀਤੇ ਹੋਏ ਨੇ ਜ਼ਿਲ੍ਹਿਆਂ ਦੇ ਅੰਦਰ ਬਹੁਤ ਖਤਰਨਾਕ ਧਰਾਮਾਂ ਲਾ ਕੇ ਉਹਨਾਂ ਦੀ ਆਵਾਜ਼ ਨੂੰ ਦੱਬਣ ਦੇ ਲਈ ਉਹੀ ਕੰਮ ਇੱਥੇ ਕੇਜਰੀਵਾਲ ਐਂਡ ਪਾਰਟੀ ਨੇ ਚਲਾ ਲਿਆ ਪੰਜਾਬ ਚ ਆ ਕੇ ਇਹ ਇਹ ਮੋਦੀ ਨਾਲਾ ਵੀ ਅੱਗੇ ਜਾਣਗੇ ਜਦੋਂ ਇਹਨੇ ਦੇਖਿਆ ਵੀ ਇਹ ਪੁਰਾਣੇ ਪਰਚਿਆਂ ਤੋਂ ਗੋਲਦਾਰ ਨਹੀਂ ਪੁਰਾਣੇ ਪਰਚੇ ਖੋਲ ਕੇ ਕੋ ਬੜਨਾ ਨਹੀਂ ਤਾਂ ਨਵਾਂ ਪਰਚਾ ਦੇਤਾ ਆਪ ਇਹ ਰੋ ਚੀਕਾ ਮਾਰਦੇ ਆ ਸਾਡਾ ਜੀ ਫਲਾਣਾ ਸਾਡੇ ਫਲਾਣੇ ਐਮਐਲਏ ਤੇ ਪਰਚਾ ਦੇਤਾ ਜੀ ਜਾਂ ਦੇਣਗੇ ਜੀ ਸਾਡੇ ਫਲਾਣੇ ਮੰਤਰੀ ਨੂੰ ਫੜਨਗੇ ਜੀ ਹੁਣ ਕੱਲ ਕੇਜਰੀਵਾਲ ਕਹੀ ਜਾਂਦਾ ਕਹਿੰਦਾ ਜੀ ਸਾਡੇ ਹੁਣ ਰਾਗਵ ਚੱਡੇ ਨੂੰ ਫੜਨਗੇ ਨੂੰ ਗ੍ਰਿਫਤਾਰ ਕਰਨਗੇ ਜੀ ਪਹਿਲੇ ਰੌਲਾ ਪਾਉਣ ਲੱਗ ਜਾਂਦੇ ਆ ਦੂਜੇ ਪਾਸੇ ਕੀ ਕਰ ਰਹੇ ਆ ਆਵਾਜ਼ ਨੂੰ ਦੱਬਣ ਲਈ ਤੁਹਾਡੇ ਸਾਹਮਣੇ ਚੱਲਿਆ ਅਲਾਟਸ ਆਪਰੇਸ਼ਨ ਚਲਾਇਆ ਜੀ ਕਿ ਸਾਡੇ ਜੀ ਐਮਐਲਏ ਖਰੀਦਨੇ ਸ਼ੁਰੂ ਕਰਤੇ ਹਾਲਾਂਕਿ ਕੋਈ ਗੱਲਬਾਤ ਹਾਲ ਤੱਕ ਸਾਹਮਣੇ ਨਹੀਂ ਆਈ ਵੀ ਕੀਨੇ ਖਰੀਦਨੇ ਸੀ ਕਿਹੜਾ ਬੰਦਾ ਇਹਨਾਂ ਦੀ ਡੀਲ ਕਰਾ ਰਿਹਾ ਸੀ ਕਿਹੜੇ ਬੰਦੇ ਨੇ ਕਿਹੜੇ ਨੰਬਰ ਤੋਂ ਫੋਨ ਕੀਤਾ ਕੱਖ ਨਹੀਂ ਸਾਹਮਣੇ ਆਇਆ ਤੇ ਇਹ ਕੁਝ ਜਿਹੜਾ ਮੈਨੂੰ ਸੁਨੇਹੇ ਵੀ ਬਹੁਤ ਆਏ ਪ੍ਰਸ਼ਾਸਨ ਵੱਲੋਂ ਵੀ ਆਏ ਮੈਨੂੰ ਇਹਨਾਂ ਦੇ ਬੰਦਿਆਂ ਵੱਲੋਂ ਵੀ ਆਏ ਵੀ ਬੋਲ ਨਾ ਯਾਰ ਤੂੰ ਕਿਉਂ ਇਹਨਾਂ ਬੋਲਦਾ ਇਹਨਾਂ ਦੇ ਖਿਲਾਫ ਮੈਂ ਕਹਾ ਮੈਂ ਇਹਨਾਂ ਦੇ ਖਿਲਾਫ ਨਹੀਂ ਮੇਰੀ ਕੋਈ ਇਹਨਾਂ ਨਾਲ ਨਿੱਜੀ ਦੁਸ਼ਮਣੀ ਨਹੀਂ ਕੋਈ ਜਾਤੀ ਰੰਜਿਸ਼ ਨਹੀਂ ਜੇ ਇਹ ਪੰਜਾਬ ਦੇ ਖਿਲਾਫ ਮੇਰੇ ਨਾਲ ਇਹ ਜਿਹੀਆਂ ਗੱਲਾਂ ਕਰਨਗੇ ਜਿੰਨੀਆਂ ਵੀ ਇਹਨਾਂ ਨੇ ਕੀਤੀਆਂ ਲਾ ਰਾਜਸਵਾ ਦੇ ਮੈਂਬਰਾਂ ਤੋਂ ਲਾਜਰੀ ਆ ਫਜ਼ੂਲ ਖਰਚੀ ਹੈ ਕਰੋੜਾਂ ਰੁਪਇਆ ਜਿਹੜਾ ਬਾਹਰਲੇ ਸੂਬਿਆਂ ਦੇ ਰਾਹਾਂ ਤੇ ਦੇ ਰਹੇ ਨੇ ਇਹ ਜਾਂ ਉਸ ਤੋਂ ਬਾਅਦ ਜਿੰਨੀਆਂ ਵੀ ਹੋਰ ਗੱਲਾਂ ਬਾਤਾਂ ਹੋਈਆਂ ਉਸ ਨੂੰ ਲੈ ਕੇ ਮੈਂ ਸਾਰੀਆਂ तमाम ਗੱਲਾਂ ਇਹ ਬੋਲਦਾ ਰਿਹਾ ਵੀ ਪਾਇਕ ਬਾਰੇ ਤੁਸੀਂ ਕਹਿੰਦੇ ਸੀ ਆਮ ਬੰਦੇ ਆ ਥੋਡੇ ਕੋਲ ਵੀਆਈਪੀ ਸਿਕਿਉਰਟੀਆਂ ਨੇ ਹਜ਼ਾਰਾਂ ਗਨਮੈਨ ਆ ਇੱਕ ਬੰਦੇ ਕੋਲ ਪੰਜ-ਪੰਜ ਗੱਡ ਰੱਖੇ ਹੋਏ ਨੇ ਪੰਜ-ਪੰਜ ਸੱਤ-ਸੱਤ ਗਾਰਡਾਂ ਲੱਗੀਆਂ ਹੋਈਆਂ ਨੇ ਇਹ ਸਾਰੀਆਂ ਗੱਲਾਂ ਇਹਨਾਂ ਨੂੰ ਚੁਭੀਆਂ ਤਾਂ ਇਹਨਾਂ ਨੇ ਇਸ ਤਰੀਕੇ ਨਾਲ ਮੈਨੂੰ ਟਾਰਗੇਟ ਕੀਤਾ ਕਿ ਇਸ ਬੰਦੇ ਨੂੰ ਬਦਨਾਮ ਵੀ ਕਰ ਦਿਓ ਤੇ ਇਸ ਬੰਦੇ ਨੂੰ ਘੇਰ ਵੀ ਲਿਓ ਜੇ ਮੈਂ ਕ੍ਰਿਮੀਨਲ ਆ ਜੇ ਮੈਂ ਫਰੋਤੀਆਂ ਲੈਂਦਾ ਸੀ ਜੇ ਮੈਂ ਹੈਰੋਨ ਮਂਗਾ ਰਹੇ ਹਾਂ ਪਾਕਿਸਤਾਨ ਤੋਂ ਡਰੋਨ ਰਾਹੀਂ ਪਰਚਾ ਦੇ ਕੇ ਫਿਰ ਛੱਡ ਕਿਉਂ ਦਿੱਤਾ ਮੀਨਾ ਹੋ ਗਿਆ ਪਰਚੇ ਨੂੰ 9 ਤਰੀਕ ਨੂੰ 2 ਨੂੰ ਪਰਚਾ ਦਿੱਤਾ 10ਵੇਂ ਮਹੀਨੇ ਦੀ 1 ਤਰੀਕ ਹੋ ਗਈ। ਮੈਨੂੰ ਪਤਾ ਤੱਕ ਨਹੀਂ ਕੋਈ ਤਲਾਹ ਨਹੀਂ ਕੋਈ ਸੁਨੇਹਾ ਨਹੀਂ ਕੋਈ ਗ੍ਰਿਫਤਾਰੀ ਨਹੀਂ। ਮੈਨੂੰ ਤਾਂ ਕਿਸੇ ਆਪ ਦੇ ਬੰਦੇ ਰਾਹੀਂ ਕਿਸੇ ਉੱਥੋਂ ਤਰਨ ਤਾਰਨ ਦੇ ਬੰਦੇ ਰਾਹੀਂ ਪਤਾ ਲੱਗਿਆ ਕਿ ਤੁਹਾਡੇ ਪਰਚਾ ਹੋਇਆ ਵੈ। ਇਹ ਹਲੇ ਐ ਨਹੀਂ ਪਤਾ ਹੋਰ ਪਤਾ ਨਹੀਂ ਕਿੰਨੇ ਕੁ ਦਈ ਬੈਠੇ ਹੋਣਗੇ। ਪਤਾ ਨਹੀਂ ਹੋਰ ਕਿਸੇ ਜ਼ਿਲ੍ਹੇ ਦੇ ਅੰਦਰ ਆ ਹੋਰ ਪਰਚਾ ਪਤਾ ਨਹੀਂ ਕੱਲ ਨੂੰ ਕਿਤੇ ਹੋਰ ਗਰੋਹਾਂ ਜੋੜ ਦੇਣਗੇ। ਬੀਤਾ ਜੀ ਐਂਟੀ ਨੈਸ਼ਨਲ ਬੰਦਾ ਜੀ ਇਹ ਫਲਾਨੇ ਗਰੋਹ ਨਾਲ ਜੁੜਿਆ ਹੈ ਜੀ ਇਹਦੇ ਸਬੰਧ ਆਈਐਸਆਈ ਨਾਲ ਨਹੀਂ ਇਹਦੇ ਸਬੰਧ ਫਲਾਨੀ ਜਥੇਬੰਦੀ ਨਾਲ ਹੈ ਜੀ ਸੋ ਇਹ ਜਿਹੜੀਆਂ ਗੱਲਾਂ ਨੇ ਇਹ ਆਵਾਜ਼ ਦੱਬਣ ਦੀਆਂ ਗੱਲਾਂ ਨੇ ਇਹ ਕੱਲੇ-ਕੱਲੇ ਬੰਦੇ ਨੂੰ ਟਾਰਗੇਟ ਕਰ ਰਹੇ ਆ ਪੰਜਾਬ ਦੇ ਵਿੱਚ ਇਹ ਮੈਂ ਹੀ ਨਹੀਂ ਕੱਲਾ ਆ ਤੁਸੀਂ ਪੱਤਰਕਾਰ ਭਾਈਚਾਰਾ ਖੜੇ ਹੋ ਛੋਡੇ ਬੰਦਿਆਂ ਨੂੰ ਫੋਨ ਕਰਕੇ ਧਮਕੀਆਂ ਵੀ ਦੇਖ ਲੈ ਫਿਰ ਐਂ ਕਰਾ ਦਿਆਂਗੇ ਐਂ ਕਰਾ ਦਿਆਂਗੇ ਛੋਡੇ ਵੀ ਬਹੁਤ ਵੱਡਾ ਸਕੰਜਾ ਕਸਿਆ ਜਾ ਰਿਹਾ ਜੇ ਅੱਜ ਵੀ ਅਸੀਂ ਇਕੱਠੇ ਹੋ ਕੇ ਨਾ ਬੋਲੇ ਤਾਂ ਇਹਨਾਂ ਨੇ ਹਾਲਾਤ ਪੰਜਾਬ ਦੇ ਬਹੁਤ ਜ਼ਿਆਦਾ ਮਾਰੇ ਕਰ ਦੇਣਗੇ। ਸੋ ਇਸ ਕਰਕੇ ਅਸੀਂ ਇੱਥੋਂ ਮੈਂ ਇਹੀ ਕਹਿਣਾ ਚਾਹਨਾ ਕਿ ਇਹ ਮੇਰਾ ਪੱਖ ਹੈ। ਇਹਨਾਂ ਨੂੰ ਇੱਕ ਮੈਂ ਭ੍ਰੇਖਾ ਇਹਨਾਂ ਦਾ ਕੱਢ ਦੇਣਾ ਚਾਹਨਾ ਕਿ ਬਹੁਤ ਵੱਡੇ ਬਹਿਮ ਚ ਨੇ ਕਿ ਪਰਚਿਆਂ ਤੋਂ ਦਬਾ ਕੇ ਜਾਂ ਐ ਘੇਰ ਕੇ ਇਹ ਆਵਾਜ਼ ਨੂੰ ਦਬ ਲੈਣਗੇ। ਇਹ ਆਵਾਜ਼ ਦਵਾਈ ਦਬਣੀ ਨਹੀਂ ਇਹਨਾਂ ਨੂੰ ਬਹੁਤ ਵੱਡਾ ਬਹਿਮ ਹੋ ਗਿਆ ਕਿ ਅਸੀਂ ਪਤਾ ਨਹੀਂ ਐ ਲੱਖੇ ਨੂੰ ਡਰਾ ਲਾਂਗੇ ਘੇਰ ਲਾਂਗੇ। ਇਹ ਕਿਹੜੀ 24 ਘੰਟੇ ਡੈਮੋਕਰੈਂਸੀ ਡੈਮੋਕਰੈਂਸੀ ਦਾ ਰਾਗ ਲਾਪਦੇ ਆ ਭਵੰਤ ਤਰਗੇ ਲੋਕਤੰਤਰ ਹੈ ਭਵੰਤ ਸਿੰਘ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ ਮੈਂ ਉਹ ਤੋਂ ਪੁੱਛਣਾ ਚਾਹੁੰਦਾ ਕਿ ਤੁਸੀਂ ਖੁਦ ਇਸ ਗੱਲ ਨੂੰ ਲੈ ਕੇ ਕਹਿੰਦੇ ਰਹੇ ਹੋ ਪੰਜਾਬ ਦੇ ਅੰਦਰ ਕਿ ਦੇਖੋ ਜੀ ਬਾਦਲਾੜੇ ਨੇ ਝੂਠੇ ਪਰਚੇ ਕਰਤੇ ਜੀ ਕਾਂਗਰਸੀਆਂ ਨੇ ਨੇ ਝੂਠੇ ਪਰਚੇ ਕਰਤੇ ਜੀ ਅਸੀਂ ਵੀ ਪੀੜਤ ਰਹੇ ਹਾਂ ਬਾਦਲਾਹ ਦੀ ਸਰਕਾਰ ਚ ਵੀ ਮੇਰੇ ਦੇ ਪਰਚੇ ਹੋਏ ਆ ਕਾਂਗਰਸੀਆਂ ਵਲੇ ਵੀ ਮੇਰੇ ਪਰਚੇ ਹੋਏ ਨੇ ਪਰ ਮੇਰੇ ਦੇ ਪਰਚੇ ਐ ਨਹੀਂ ਉਹਨਾਂ ਨੇ ਉਹ ਜਿਆ ਦੇਖਿਆ ਹੀ ਲਾਈਟ ਝਗੜੇ ਵਾਲਾ ਬੰਦਾ ਉਹ ਜਿਹੜਾ ਪਰਚਾ ਦੇਤਾ ਇਹਨਾਂ ਦਾ ਉਹ ਗੱਲ ਆ ਵੀ 8 8 'ਚ ਨੂਨ ਤਾਂ ਗੁੰਨਿਆ ਜਾਂਦਾ ਹੈ ਇਹਨਾਂ ਨੇ ਇਕੱਲਾ ਨੂਨ ਹੀ ਗੁੰਨਤਾ ਚਾੱਕ ਕੇ ਪਰਚਾ ਦੇਤਾ ਕਿਹੜਾ ਐਨਡੀਪੀਐਸ ਦਾ ਸੁਸ਼ਕਰ ਕੇ ਅੱਜ ਮੇਰਾ ਭਵਨ ਸਿੰਘ ਮਾਨ ਅੱਗੇ ਸਵਾਲ ਆ ਔਰ ਮੈਂ ਪੂਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਨਾ ਕਿ ਜੇ ਤੁਸੀਂ ਅੱਜ ਵੀ ਚੁੱਪ ਰਹੇ ਨਹੀਂ ਆਵਾਜ਼ ਬੁਲੰਦ ਕੀਤੀ ਤੇ ਬੋਲਣ ਵਾਲਾ ਕੋਈ ਨਹੀਂ ਖੜਨਾ ਜੇ ਮੇਰੇ ਵਰਗੇ ਬੰਦੇ ਨੂੰ ਐਂ ਦੱਬ ਸਕਦੇ ਆ ਆਮ ਬੰਦੇ ਨੂੰ ਤਾਂ ਫੋਨ ਕੀਤਾ ਬਾਧੂਆ ਬੰਦਾ ਬੈਠੇ ਚੁੱਪ ਕਰ ਜਾਂਦਾ ਬਹੁਤ ਤਰੀਕੇ ਨਾਲ ਬੰਦਿਆਂ ਨੂੰ ਘੇਰ ਰਹੇ ਨੇ ਇਹਦਾ ਇੱਥੋਂ ਤੱਕ ਗਏ ਖੜੇ ਆ ਕਿ ਜੇ ਕੋਈ ਇਨਸਾਨ ਬੋਲਦਾ ਦੇਖਦਾ ਵੀ ਇਹਦੀ ਕੋਈ ਕਮਜ਼ੋਰ ਜਿਹੜੀ ਰਾਗਾ ਉਹ ਦੱਬੀ ਜਾਵੇ ਇਹਦਾ ਕੋਈ ਰਿਸ਼ਤੇਦਾਰ ਗਾਂ ਦੀ ਗਾਂ ਕੋਈ ਜਿਹੜਾ ਕੋਈ ਕੋਈ ਮਲਾਜਮ ਲੱਗਿਆ ਹੋਇਆ ਉਹਨੂੰ ਉਹਨੂੰ ਘੇਰੋ ਉਹਨੂੰ ਕਹੋ ਵੀ ਤੇਰੀ ਬਦਲੀ ਜੇ ਤੂੰ ਜਲੰਧਰ ਲੱਗਿਆ ਤੈਨੂੰ ਅੰਮ੍ਰਿਤਸਰ ਠੋਕਾਂਗੇ ਅੰਮ੍ਰਿਤਸਰ ਲੱਗਿਆ ਬਠਿੰਡੇ ਠੋਕਾਂਗੇ ਬਠਿੰਡੇ ਲੱਗਿਆ ਗੁਰਦਾਸਪੁਰ ਠੋਕਾਂਗੇ ਵੀ ਆਹ ਤੇਰਾ ਬੰਦੇ ਨੂੰ ਚੁੱਪ ਕਰਾ ਕਿੱਥੋਂ ਤੱਕ ਇਹ ਖਤਰਨਾਕ ਤਰੀਕੇ ਨਾਲ ਚੱਲ ਰਹੇ ਆ ਤੁਸੀਂ ਦੇਖ ਲਓ ਇਰ ਜਾਹਨ ਬਹੁਤ ਮਾੜਾ ਮੈਂ ਪੰਜਾਬ ਚ ਕਹਿਣਾ ਚਾਹੁੰਦਾ ਤੇ ਪੰਜਾਬ ਨੇ ਕਦੇ ਗੱਲਾਂ ਝੱਲੀਆਂ ਨਹੀਂ ਜਦੋਂ ਜਦੋਂ ਪੰਜਾਬ ਦੇ ਲੋਕਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲਬਾਤ ਆਈ ਹੈ ਨੌਬਤ ਆਈ ਹੈ ਇਹਨਾਂ ਨੇ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ ਤੇ ਪੰਜਾਬ ਦੇ ਲੋਕ ਦੁੱਗਣੇ ਚੌਗਣੇ ਹੋ ਕੇ ਉੱਠੇ ਆ ਸੋ ਇਸ ਕਰਕੇ ਮੈਂ ਆਪਣੀ ਗੱਲਬਾਤ ਜਿਹੜੀ ਰੱਖੀ ਆ ਤੇ ਮੈਂ ਪੰਜਾਬ ਦੇ ਲੋਕਾਂ ਤੱਕ ਰੱਖੀ ਆ ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਨੂੰ ਪੁੱਛਣਾ ਚਾਹੁੰਦਾ ਕਿ ਇਹ ਜਿਹੜਾ ਪਰਚਾ ਦੇ ਰਹੇ ਹੋ ਜਾਂ ਮੇਰੇ ਪੁਰਾਣੇ ਪਰਚੇ ਖੋਲ ਰਹੇ ਹੋ ਉਹਦਾ ਕੀ ਆਧਾਰ ਹੈ ਜੀ ਕੋਈ ਜਾਂਚ ਨਹੀਂ ਪੜਤਾਲ ਨਹੀਂ ਕੱਲ ਨੂੰ ਬੰਦਾ ਫੜਨਗੇ ਕੋਈ ਬੰਦਾ ਫੜਿਆ ਉਹਨੂੰ ਕਹਿ ਦਿੰਦੇ ਹਾਂ ਜੀ ਹਾਂ ਜੀ ਇਹਨੇ ਮੰਨਿਆ ਵੀ ਲੱਖਾ ਸਾਡੇ ਨਾਲ ਸੀ ਜੀ ਜਾਂ ਇਹਦਾ ਲੱਖੇ ਤੋਂ ਲੈ ਕੇ ਆਏ ਆਂ ਜੀ ਦੱਸੋ ਇਹਦਾ ਕੀ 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 ਕਰੂ ਬੰਦਾ ਬਈ ਕੋਈ ਇਹ ਇਸ ਤਰ੍ਹਾਂ ਦੀਆਂ ਕਹਾਣੀਆਂ ਆਪਾਂ ਸਾਰੇ ਪਹਿਲਾਂ ਵੀ ਦੇਖਦੇ ਆਂ ਸੁਣਦੇ ਆਂ ਘੜ ਰਹੇ ਨੇ ਸੋ ਮੈਂ ਇਨੀ ਆਪਣੀ ਗੱਲ ਰੱਖੀ ਆ ਤੇ ਇਸ ਤੋਂ ਬਾਅਦ ਮੈਂ ਮੇਰੇ ਨਾਲ ਬਾਈ ਖੱਬੇ ਪਾਸੇ ਹਮਤੋਤ ਸਿੰਘ ਮਾਨ ਬੈਠੇ ਨੇ ਹਰਮਨ ਸਿੰਘ ਐਸਐਫਐਸ ਤੋਂ ਵਿਦਿਆਰਥੀ ਜਥੇਬੰਦੀ ਤੋਂ ਅਜੇ ਪਾਲ ਸਿੰਘ ਬਰਾੜ ਜੀ ਬਾਈ ਕਮਲਜੀਤ ਸਿੰਘ ਭਾਰਤੀ ਕਿਸਾਨ ਪੰਜਾਬ ਕਿਸਾਨ ਯੂਨੀਅਨ ਤੋਂ ਸੁਖ ਜਗਰਾਉ ਜੀ ਬਾਈ ਜਗਜੀਤ ਸਿੰਘ ਜੱਗੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕਾਉਂਦਾ ਤੋਂ ਤੇ ਮੈਂ ਇਸ ਤੋਂ ਇਲਾਵਾ ਇਹਨਾਂ ਨੇ ਵੀ ਆਪਣੀ ਗੱਲਬਾਤ ਰੱਖਣੀ ਆ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਜਿੰਨੀਆਂ ਵੀ ਇੱਥੇ ਕੋਈ ਜਥੇਬੰਦੀਆਂ ਨੇ ਕੋਈ ਸਮਾਜਿਕ ਸੰਗਠਨ ਬਣੇ ਹੋਏ ਨੇ ਕੋਈ ਲੋਕ ਅਧਿਕਾਰਾਂ ਦੀ ਰਾਖੀ ਕਰਨ ਲਈ ਜਿੰਨੀਆਂ ਵੀ ਸੰਸਥਾਵਾਂ ਬਣੀਆਂ ਹੋਈਆਂ ਨੇ ਹਰ ਬੰਦੇ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਇਹ ਇਕੱਲੇ-ਇਕੱਲੇ ਬੰਦੇ ਨੂੰ ਘੇਰ ਕੇ ਇਕੱਲੇ-ਇਕੱਲੇ ਬੰਦੇ ਨੂੰ ਹਰ ਤਰੀਕਾ ਹਰ ਹਰ ਬਾਹੇ ਵਰਤਣਗੇ। ਦੱਬਣ ਦਾ, ਦਬਾਉਣ ਦਾ ਕਿ ਸਾਡੇ ਖਿਲਾਫ ਕੋਈ ਆਵਾਜ਼ ਨਾ ਬੁਲੰਦ ਕਰੇ। ਮੇਰਾ ਨਾ ਰੌਲਾ ਕੀ ਦੱਸਿਆ ਜਾਵੇ। ਮੈਂ ਇਹਨਾਂ ਦਾ ਕੋਈ ਖਾਲ ਬਾ ਲਿਆ, ਵੱਟਬਾਲੀ ਜ਼ਮੀਨ ਦੱਬ ਲਈ। ਰੌਲਾ ਇਹੀਏ ਬੋਲੇ ਨਾ। ਚੁੱਪ ਰਵੇ। ਤੇ ਇਸ ਤੋਂ ਬਾਅਦ ਮੈਂ ਭਾਈ ਹਮਤੋਜ ਨੂੰ ਤੇ ਬਾਰੀ ਬਾਰੀ ਇਹਨਾਂ ਨੇ ਬਾਈਆਂ ਨੇ ਆਪਣੀ ਗੱਲ ਰੱਖਣੀ ਕਿਸੇ ਵੀ ਆਜੇ ਅੱਗੇ ਅੱਗੇ ਬਸ ਤੱਕ ਆਗੇ ਆਗੇ ਚ ਆਗੇ ਆਗੇ ਡੋਨਟ ਬੈਕ ਕਿਸੇ ਵੀ ਸੁਬੇ ਦੀ ਜਾਂ ਦੇਸ਼ ਦੀ ਇੱਜ਼ਤ ਦੁਨੀਆਂ ਦੇ ਵਿੱਚ ਉਦੋਂ ਹੁੰਦੀ ਹੈ ਜਦੋਂ ਉੱਥੋਂ ਦੇ ਇੰਸਟੀਚੂਨਸ ਤੇ ਪ੍ਰਾਈਵੇਟ ਇੰਡੀਵਿਜੂਅਲ ਇਕੱਲੇ ਕੱਲਾ ਇੱਕ ਵਿਅਕਤੀ ਉਹਦੀ ਬੋਲਣ ਦੀ ਆਜ਼ਾਦੀ ਕਿੰਨੀ ਕ ਹੈ ਉਥੋਂ ਅਸੀਂ ਉਥੇ ਜੋ ਚੱਲ ਰਹੀ ਸਰਕਾਰ ਹੈ ਉਹਦਾ ਅੰਦਾਜ਼ਾ ਲਾਉਣੀ ਹੈ ਤੇ ਜੇ ਉਹੀ ਕੁਝ ਚੱਲਣਾ ਸੀ ਤਾਂ ਕੀ ਇਹ ਬਦਲਾਅ ਸੀਗਾ ਮੈਨੂੰ ਸਮਝ ਨਹੀਂ ਆਉਂਦੀ 2 ਸਾਲ ਤੋਂ ਮੈਂ ਲੱਖੇ ਨਾਲ ਵਿਚਰ ਰਿਹਾ ਹਾਂ ਕਾਫੀ ਗੱਲਾਂ 'ਚ ਅਸੀਂ بڑے ਸੰਘਰਸ਼ਾਂ ਤੇ ਇਕੱਠੇ ਹੋ ਰਹੇ ਹਾਂ ਇੱਕ ਬੰਦਾ ਖੁੱਲ ਕੇ ਬੋਲ ਰਿਹਾ ਹਰ ਚੀਜ਼ ਉਹ ਉਹੀ ਕੰਮ ਕਰੂਗਾ ਯਾਰ ਇੱਕ ਕਾਮਨ ਸੈਂਸ ਨਾਲ ਦੀ ਚੀਜ਼ ਵੀ ਹੁੰਦੀ ਹੈ ਦੋ ਵਾਰੀ ਇੱਕ ਮੁਕਦਮੇ ਦੀ ਕੈنسਲੇਸ਼ਨ ਭਰਤੀ ਪੁਲਿਸ ਨੇ ਅਦਾਲਤ ਦੇ ਵਿੱਚ ਕੈنسਲੇਸ਼ਨ ਤਾਂ ਇੱਕ ਵਾਰੀ ਨਹੀਂ ਭਰੀ ਜਾਂਦੀ ਇੱਥੇ ਤਾਂ ਦੋ ਵਾਰੀ ਭਰਤੀ ਦੁਬਾਰਾ ਫੇਰ ਓਪਨ ਹੋ ਗਿਆ ਦੋ ਮੁਕਦਮੇ ਕੈنسਲੇਸ਼ਨ ਤੋਂ ਬਾਅਦ ਓਪਨ ਕੀਤੇ ਗਏ ਨੇ ਔਰ ਇੱਕ ਮੁਕਦਮਾ ਆਹ ਡਰਗ ਦਾ ਦਿਫਰੋਤੀਆਂ ਦਾ ਜੋੜਤਾ ਹੈ ਮਤਲਬ ਕੀ ਇਹ ਪਰਚਾ ਪੋਲਿਟਿਕਸ ਜੋ ਦੇਸ਼ ਦੀ ਪੋਲਿਟਿਕਸ ਦਾ ਵੀ ਹਿੱਸਾ ਬਣ ਗਈ ਤੇ ਸਾਡੀ ਸਟੇਟ ਦਾ ਵੀ ਇਹ ਤਾਂ ਖਹਿੜਾ ਨਹੀਂ ਛੁੱਟਣਾ ਇਹ ਤਾਂ ਖਿਹੜਾ ਛਟਾਉਣ ਲਈ ਤਾਂ ਇਹ ਦੂਜੇ ਬਣਾਏ ਗਏ ਸੀਗੇ ਮੇਰੀ ਹੁਣ ਵੀ ਅਪੀਲ ਆ ਉਹਨਾਂ ਨੂੰ ਤੇ ਨਾਲ ਨਾਲ ਵਾਰਨਿੰਗ ਵੀ ਹੈ ਕਿ ਤੁਸੀਂ ਉਸ ਤਰ੍ਹਾਂ ਦੀ ਪੋਲਿਟਿਕਸ ਨਾ ਕਰੋ ਜਿਹਦੇ ਕਰਕੇ ਉਹਨਾਂ ਦਾ ਕੋਈ ਬੰਦੇ ਜਿੱਤੇ ਹੀ ਨਹੀਂ ਜਿਹੜੇ ਬਣੇ ਹੋਏ ਸੀ ਉਹ ਐਸੇ ਕਰਕੇ ਗਏ ਸੀ ਉਹ ਹਾਰੇ ਵੀ ਐਸੇ ਕਰਕੇ ਸੀ ਕਿ ਪਰਚਾ ਪੋਲਿਟਿਕਸ ਜਿਹਦੇ ਤੋਂ ਦੁਖੀ ਕਰ ਮਾਰਿਆ ਅੱਜ ਵੀ ਉਹੀ ਚੱਲਦੀ ਹੈ ਕਿਤੇ ਇਲੈਕਸ਼ਨ ਅਨਾਉਂਸ ਹੋ ਜੇ ਕਿਤੇ ਸੈਂਟਰ ਦੀਆਂ ਏਜੰਸੀਆਂ ਆ ਜਾਂਦੀਆਂ ਨੇ ਕਿਤੇ ਸਟੇਟ ਦੀਆਂ ਏਜੰਸੀਆਂ ਆ ਜਾਂਦੀਆਂ ਨੇ ਯਾਰ ਸਾਡੇ ਕੋਲੇ ਬਾਕੀ ਪੋਲਿਟਿਕਸ ਖਤਮ ਹੋ ਗਈ ਹੈ ਮੁੱਦੇ ਖਤਮ ਹੋ ਗਏ ਨੇ ਪੰਜਾਬ ਬਾਰੇ ਜਾਂ ਦੇਸ਼ ਬਾਰੇ ਵਿਜ਼ਨ ਖਤਮ ਹੋ ਗਿਆ ਹੈ ਇੱਥੇ ਹੀ ਆ ਕੇ ਅਸੀਂ ਖੜ ਗਏ ਕਿ ਪਰਚਾ ਕੌਣ ਕਰਾਉਂਦਾ ਹੈ ਇੱਕ ਬੰਦਾ ਜਿਹੜਾ ਖੁੱਲ ਕੇ ਬੋਲ ਰਿਹਾ ਵਿਚਰ ਲਿਆ ਰੋਕਾਂ ਦੇ ਵਿੱਚ ਕਾਮਨ ਸੈਂਸ ਹੈ ਕਿ ਕੀ ਉਹ ਇਸ ਤਰ੍ਹਾਂ ਦੀ ਹਰਕਤ ਕਰੂਗਾ ਔਰ ਉਹ ਵੀ ਇੱਕ ਬੰਦਾ ਮੁਖਬਰ ਆਇਆ ਇੱਕ ਨਾਕੇ ਤੇ ਉਹਨੇ ਦਸਤਾ ਕਿਹੜੇ ਬੰਦੇ ਤੇ ਪਰਚਾ ਨਹੀਂ ਹੋ ਸਕਦਾ ਇਸ ਗੱਲ ਦੇ ਤਹਿਤ ਕਿ ਕੋਈ ਬੰਦਾ ਕਿਤੇ ਗਿਆ ਉਹਨੇ ਕਿਸੇ ਦਾ ਨਾਮ ਲੇਤਾ ਕੋਈ ਬੰਦਾ ਵੀ ਬਚਿਆ ਨਹੀਂ ਆ ਫਿਰ ਤਾਂ ਕਿਹਨੂੰ ਮਰਜੀ ਕਹਿ ਦਿਓ ਯਾਰ ਥੋੜਾ ਜਿਆਦਾ ਸੋਚੋ ਦੀ ਲੋਕਾਂ ਚ ਇੱਕ ਅਕਸ ਹੈ ਉਹਦੇ ਫਾਲੋਅਰਜ਼ ਨੇ ਦੁਨੀਆ ਉਹਨੂੰ ਫਾਲੋ ਕਰਦੀ ਐ ਜੇ ਤੁਹਾਡੇ ਕੋਲੇ ਕੋਈ ਇਨਫੋਰਮੇਸ਼ਨ ਆਈ ਐ ਉਹਦੀ ਕੋਈ ਫਰਦਰ ਇਨਕੁਆਰੀ ਕੀਤੀ ਐ ਜਾਂ ਬਿਨਾ ਇਨਕੁਆਰੀ ਤੋਂ ਹੀ ਕਰਤਾ ਸਾਰਾ ਕੁਝ ਇਹ ਕਿਉਂ ਹੋ ਰਿਹਾ ਐ ਇਸ ਤੋਂ ਅੱਗੇ ਵਧਦੇ ਥੋੜਾ ਜਿਹਾ ਹੋ ਕਿਉਂ ਰਿਹਾ ਐ ਇਹ ਕਿਨਾ ਜੀ ਬੋਲੋ ਨਾ ਬੋਲੋ ਨਾ ਉਹ ਗੱਲਾਂ ਨਾ ਕਿੰਨਿਆਂ ਨੂੰ ਰੋਕ ਲੂੰਗੇ ਕਿੰਨਿਆਂ ਨੂੰ ਰੋਕ ਲੂੰਗੇ ਇਸ ਤੋਂ ਬਿਹਤਰ ਐ ਜਿਹੜੇ ਵਾਅਦੇ ਕੀਤੇ ਸੀ ਉਹ ਕਰੀ ਜਾਓ ਬਸ ਮੈਂ ਆਪਦੇ ਚੀਫ ਮਿਨਿਸਟਰ ਨੂੰ ਵੀ ਕਹਿਣਾ ਚਾਹੂੰਗਾ ਮਾੜਾ ਜਿਹਾ ਧਿਆਨ ਦੇਵੇ ਇਧਰਲੇ ਪਾਸੇ ਇਹਨਾਂ ਗੱਲਾਂ ਦਾ ਜਿਵੇਂ ਲੱਖੇ ਨੇ ਕਿਹਾ ਮੁਖਰ ਵਿਰੋਧੀ ਰਿਆ ਉਹ ਪਰਚਾ ਪੋਲਿਟਿਕਸ ਦਾ ਅੱਜ ਕੀ ਹੋ ਰਿਹਾ ਹੈ ਪਲੀਜ਼ ਆ ਇਧਰ ਚੱਕੋ ਔਰ ਇਹ ਚੀਜ਼ਾਂ ਨੂੰ ਰੋਕੋ ਔਰ ਅਸੀਂ ਤੁਹਾਡਾ ਕਿਉਂਕਿ ਤੁਹਾਡੇ ਨਾਲ ਵੀ ਜਿਵੇਂ ਲੱਖੇ ਨੇ ਜ਼ਿਕਰ ਕੀਤਾ ਬਹੁਤ ਕੁਝ ਹੋ ਰਿਹਾ ਹੈ ਇਸ ਚੀਜ਼ ਨੂੰ ਅਸੀਂ ਇੱਥੇ ਨਹੀਂ ਛੱਡਣਾਗਾ ਇਸ ਚੀਜ਼ ਨੂੰ ਅੱਗੇ ਵੀ ਲੈ ਕੇ ਜਾ ਰਹੇ ਹਾਂ 9 ਤਰੀਕ ਨੂੰ ਮਰਾਜ ਪਿੰਡ ਦੇ ਵਿੱਚ ਲੋਕਾਂ ਦਾ ਇਕੱਠ ਵੀ ਕਰ ਰਹੇ ਕਿਉਂਕਿ ਡੈਮੋਕ੍ਰੇਸੀ ਦਾ ਇੱਕ ਸਭ ਤੋਂ ਖੂਬਸੂਰਤ ਪਹਿਲੂ ਹੁੰਦਾ ਹੈ ਕਿ ਹਰ ਮਸਲਾ ਇਹ ਮਸਾਇਲ ਜੋ ਵੀ ਹੋਵੇ ਉਹਨੂੰ ਲੋਕਾਂ ਦੇ ਸਾਹਮਣੇ ਲੈ ਜਾਓ ਲੋਕਾਂ ਦੇ ਅੱਗੇ ਪੇਸ਼ ਕਰ ਦਿਓ ਤਾਂ ਜੋ ਲੋਕਾਂ ਨੂੰ ਵੀ ਪਤਾ ਲੱਗੇ ਕਿ ਜੋ ਅਸੀਂ ਚੁਣੇ ਆਂ ਜਾਂ ਸਾਡੇ ਜਿਹੜੇ ਬਾਕੀ ਪਬਲਿਕ ਨੁਮਾਇੰਦੇ ਨੇ ਉਹ ਕੀ ਕਰ ਰਹੇ ਨੇ ਜਾਂ ਉਹਨਾਂ ਤੇ ਕੀ ਵਾਪਰ ਰਿਆ 9 ਤਰੀਕ ਨੂੰ ਪਿੰਡ ਮਰਾਚ ਜਿੱਥੋਂ ਪਹਿਲਾਂ ਦਿੱਲੀ ਨੂੰ ਚੈਲੰਜ ਕੀਤਾ ਗਿਆ ਸੀ ਉੱਥੇ ਬਹਿ ਕੇ ਹੀ ਲਿਬਰਟੀ ਦੀ ਗੱਲ ਕਰਾਂਗੇ ਆਜ਼ਾਦੀ ਦੀ ਆਜ਼ਾਦੀ ਕਿਹੜੀ ਗੱਲ ਦੀ ਆਜ਼ਾਦੀ ਇੱਕ ਵਿਅਕਤੀਗਤ ਆਜ਼ਾਦੀ ਇੱਕ ਉਹ ਆਜ਼ਾਦੀ ਕਿ ਤੁਹਾਡੇ ਦੇ ਕੋਈ ਬੰਦਿਸ਼ ਨਾ ਹੋਵੇ ਬੋਲਣ ਦਾ ਹੱਕ ਹੋਵੇ ਇੱਕ ਵਾਰ ਹਮੇਸ਼ਾ ਜ਼ਿਕਰ ਕਰਦਾ ਉਹਨਾਂ ਖਲੀਲ ਜ਼ਬਰਾਨ ਦਾ ਕਥਨ ਸੀ ਕਿ ਬੁਰਾਈ ਦੇ ਖਿਲਾਫ ਲੜੋ ਲੜ ਨਹੀਂ ਸਕਦੇ ਤਾਂ ਕਹੋ ਤੇ ਕਹਿ ਨਹੀਂ ਕਰਦੇ ਤਾਂ ਸੋਚੋ ਕਹਿਣ ਵਾਲਾ ਕੰਮ ਅਸੀਂ ਕਰ ਰਹੇ ਹਾਂ ਲੜਨ ਵਾਲਾ ਕੰਮ ਹੋ ਜੂਗਾ ਜੇ ਨਾ ਮੰਨੇ ਸੋਚਣ ਵਾਲਾ ਕੰਮ ਮੈਂ ਤੁਹਾਡੇ ਕੈਮਰਾ ਰਹੀਂ ਸਾਰੀ ਪਬਲਿਕ ਨੂੰ ਆਣਾ ਤੁਸੀਂ ਕਰੋ ਕਿ ਜੇ ਕੋਈ ਇਸ ਤਰ੍ਹਾਂ ਦੀ ਪੋਲਿਟਿਕਸ ਕਰਦਾ ਉਹਨੂੰ ਦੰਦਿਤ ਕਰੋ ਉਹਨੂੰ ਸਜ਼ਾ ਦਿਓ ਜਿਵੇਂ ਤੁਸੀਂ ਪਹਿਲਾਂ ਦਿੱਤੀ ਸੀ ਤੇ ਇਹਨਾਂ ਨੂੰ ਗਵਰਨਮੈਂਟ ਨੂੰ ਮੈਂ ਫਿਰ ਹੱਥ ਜੋੜ ਕੇ ਅਪੀਲ ਵੀ ਕਰੂੰਗਾ ਤੇ ਵਾਰਨਿੰਗ ਵੀ ਦੇਊਂਗਾ ਕਿ ਸੁਧਰ ਜੋ ਇਸ ਤਰ੍ਹਾਂ ਦਾ ਕੰਮ ਕਰਨ ਵਾਲੇ ਚਲੇ ਗਏ ਤੇ ਫਿਰ ਤੁਸੀਂ ਵੀ ਨਹੀਂ ਰਹਿਣਾ ਤੁਮਨੇ ਹੀ ਕੋਈ ਔਰ ਸਹੀ ਔਰ ਨਹੀਂ ਤੋਂ ਔਰ ਸਹੀ ਲੇਕਿਨ ਸੁਧਰਨਾ ਪੈਣਾ ਲੋਕ ਜਾਗ ਚੁੱਕੇ ਨੇ ਅੰਦੋਲਨ ਤੋਂ ਬਾਅਦ ਔਰ ਉਹ ਸੁਧਰਿਆ ਹੋਇਆ ਰਾਜ ਅਸੀਂ ਲਿਆ ਕੇ ਛੱਡਣਾ ਤੁਸੀਂ ਦੇ ਦਿਓ ਨਹੀਂ ਤਾਂ ਫਿਰ ਤੁਸੀਂ ਵੀ ਜਾਇਓ ਚ ਹਰਬੰਨਾਰ ਹਰਬੰਨਾਰ ਮਾਈਕਾ ਜਿੱਦਾਂ ਗੱਲ ਰੱਖੀ ਹੈ ਕਿ ਲਖੇ ਸੁਧਾਨਾ ਜੀ ਨੇ ਤੇ ਆਪਣੇ ਅਮਤੋਜ ਬਾਈ ਨੇ ਕਿ ਬੋਲਣ ਬੋਲਣਾ ਹੀ ਝੁਭ ਰਿਆ ਇਹਨਾਂ ਨੂੰ ਕਿ ਮਤਲਬ ਸਰਕਾਰ ਨੂੰ ਅਜੇ 6 ਮਹੀਨੇ ਨਹੀਂ ਹੋਏ ਅਜੇ ਪੂਰੀ ਤਰ੍ਹਾਂ ਜੱਜ ਨਾਲ ਬਣੀ ਹੋਈ ਨੂੰ ਤੇ 6 ਮਹੀਨਿਆਂ ਦੇ ਵਿੱਚ ਇਹ ਆਪਦੇ ਸਾਰੇ ਰੰਗ ਹੀ ਦਿਖਾਉਣਗੇ ਜਿਹੜੇ ਰੰਗ મોદી ਪਿਛਲੇ 8 ਸਾਲਾਂ ਤੋਂ ਦਿਖਾ ਰਿਆ ਇਹਨਾਂ ਨੇ ਸ਼ਾਇਦ ਕੰਪੀਟੀਸ਼ਨ ਕਰ ਰੱਖਿਆ ਕਿ ਅਸੀਂ 1 ਸਾਲ ਦੇ ਵਿੱਚ ਸਾਰੇ ਰੰਗ ਹੀ ਦਿਖਾਉਣੇ ਨੇ ਆਪਦੇ ਮਤਲਬ ਕੇਜਰੀਵਾਲ ਬਾਰੇ ਆਪਾਂ ਅਕਸਰ ਇਹ ਗੱਲ ਆਉਂਦੀ ਹੈ ਕਿ મોદી ਤੋਂ ਵੱਡਾ ਡिक्टेटरਸ ਆਵੇ ਤੋ ਹੋਏਗਾ ਕੀ ਉਧਰੋਂ ਚੀਜ਼ਾਂ ਵਧ ਰਹੀਆਂ ਨੇ ਕੀ ਉਹ ਆ ਪੂਰੇ ਦੇਸ਼ ਦੇ ਵਿੱਚ ਵੀ ਉਹ ਆਪਦੇ ਆਪ ਨੂੰ ਮੋਦੀ ਦਾ ਬਦਲ ਪੇਸ਼ ਕਰ ਰਹੇ ਨੇ ਉਹ ਕਿ ਅਸੀਂ ਮੋਦੀ ਦਾ ਬਦਲ ਆ ਤਾਂ ਜੋ ਮੋਦੀ ਪਿਛਲੇ 8 ਸਾਲਾਂ ਤੋਂ ਕਰ ਰਿਹਾ ਹੈਗਾ ਵਿਰੋਧੀਆਂ ਨੂੰ ਕੁਚਲ ਕੇ ਈੜੀ ਰਾਹੀਂ ਯੂਪੀਏ ਦੇ ਪਰਚਿਆਂ ਰਾਹੀਂ ਕੀ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਜੋ ਪਹਿਲਾਂ ਗੁਜਰਾਤ ਦੇ ਵਿੱਚ ਉਹਨੇ ਮਾਡਲ ਸਥਾਪਿਤ ਦਿੱਤਾ ਕਿ ਮੁਸਲਮਾਨਾਂ ਨੂੰ ਕੁਚਲ ਕੇ ਕਿਵੇਂ ਐਵੇਂ ਰਾਜ ਕਰੂੰਗਾ ਕੀ ਹੁਣ ਪੰਜਾਬ ਦੇ ਵਿੱਚ ਵਿਰੋਧੀਆਂ ਨੂੰ ਕਿਵੇਂ ਕੁਚਲਣਾ ਈਦੀ ਮਿਸਾਲ ਪੈਦਾ ਕਰਨਾ ਚਾਹੁੰਦੇ ਨੇ ਕੇਜਰੀਵਾਲ ਉਹ ਕੇਜਰੀਵਾਲ ਦਾ ਨਾਮ ਤਾਂ ਵੀ ਲੈ ਰਿਹਾ ਕਿ ਆਪਾਂ ਨੂੰ ਇਹ ਵੀ ਪਤਾ ਕਿ ਇੱਥੇ ਸਰਕਾਰ ਸਿੱਧੀ ਉੱਥੋਂ ਹੀ ਚੱਲ ਰਹੀ ਹੈ ਕਿ ਜੇ ਇਹਨਾਂ ਦਾ ਪਾਵਰ ਸਟਰਗਲ ਵੀ ਲੋਟ ਨਹੀਂ ਆਇਆ 6 ਮਹੀਨਿਆਂ ਤੋਂ ਕਿ ਭਗਵੰਤ ਮਾਨ ਡਿਫੈਕਟੋ ਸੀਐਮ ਹੈਗਾ ਵੀ ਆ ਕਿ ਜਦ ਡਿਫੈਕਟੋ ਸੀਐਮ ਕੋਈ ਹੋਰ ਹੈ ਤਾਂ ਜੇ ਇਹ ਸਾਰੇ ਸਵਾਲ ਕੋਈ ਚੁੱਕੂਗਾ ਇਹ ਐਂ ਕਹਿੰਦੇ ਨੇ ਕਿ ਅਸੀਂ ਗਲਤੀਆਂ ਵੀ ਕਰੀ ਜਾਈਏ ਅਸੀਂ ਪੰਜਾਬ ਦੇ ਲੋਕਾਂ ਨਾਲ ਮਨਮਰਜ਼ੀਆਂ ਵੀ ਕਰੀ ਜਾਈਏ ਅਸੀਂ ਰਾਜ ਸਭਾ 'ਚ ਵੀ ਜਿੰਨੂੰ ਮਰਜ਼ੀ ਭੇਜੀਏ ਅਸੀਂ ਐਕਸਾਈਜ਼ ਪਾਲਿਸੀ ਦੇ ਨਾਂ ਤੇ ਜੋ ਵਾਅਦੇ ਕੀਤੇ ਸੀ ਉਹ ਚ ਵੀ ਅਸੀਂ ਕੁਝ ਮਰਜ਼ੀ ਕਰੀਏ ਪਰ ਸਾਡੇ ਉਲਟ ਕੋਈ ਬੋਲੇ ਨਾ ਕਿਉਂਕਿ ਅਸੀਂ ਤਾਂ ਜੀ ਇਨਕਲਾਬ ਲੈ ਕੇ ਆਏ ਹੋਏ ਆ ਤਾਂ ਜਦੋਂ ਇੰਨਾ ਦਾ ਜਿਹੜਾ ਝੂਠਾ ਇਨਕਲਾਬ ਆ ਉਹ ਬੇਨਕਾਬ ਹੋ ਰਿਹਾ ਤੇ ਉਹਦੇ ਖਿਲਾਫ ਬੋਲਣਗੇ ਤਾਂ ਸਹੀ ਲੋਕ ਤੇ ਹੁਣ ਇਹਨਾਂ ਤੋਂ ਲੋਕ ਬੋਲੇ ਵੀ ਨਹੀਂ ਜਰੇ ਜਾ ਰਹੇ ਤਾਂ ਇਹ ਤਾਂ ਵੱਡਾ ਚੈਲੰਜ ਆ ਸਾਡੇ ਸਾਹਮਣੇ ਇੱਕ ਪਾਸੇ ਅਸੀਂ ਮੋਦੀ ਆਰਐਸ ਦੇ ਉਲਟ ਲੜਨ ਦਾ ਚੈਲੰਜ ਆ ਸਾਡੇ ਸਾਹਮਣੇ ਕਿ ਪੰਜਾਬ ਨੂੰ ਘੇਰ ਰਹੀ ਆ ਆਰਐਸਐਸ ਆ ਕੇ ਤੇ ਦੂਜੇ ਸਾਹਮਣੇ ਜਿਨ੍ਹਾਂ ਨੂੰ ਬਦਲਾ ਦੇ ਨਾਂ ਤੇ ਉੱਤੇ ਸਾਡੇ ਲੋਕਾਂ ਨੇ ਚੁਣਿਆ ਕਿ ਉਹ ਵੀ ਸਾਡੇ ਨਾਲ ਉਹੀ ਹਸ਼ਰ ਕਰ ਰਹੇ ਨੇ ਉਹ ਵੀ ਸਾਡੀ ਆਵਾਜ਼ ਉਸੇ ਤਰੀਕੇ ਨਾਲ ਦਵਾ ਰਹੇ ਨੇ ਜਿਹੜੀਆਂ ਗੱਲਾਂ ਪਿੱਛੇ ਅਸੀਂ ਮੋਦੀ ਤੇ ਆਰਸ ਦੇ ਉਲਟ ਖੜੇ ਹੋ ਕੇ ਬੋਲਣ ਦੀ ਗੱਲ ਕਰਦੇ ਆ ਤਾਂ ਇਹ ਚੈਲੰਜ ਨੂੰ ਸਾਰਿਆਂ ਨੂੰ ਮਿਲ ਕੇ ਨਜਿੱਠਣ ਦੀ ਲੋੜ ਆ ਕਿ ਲੋਕਤੰਤਰ ਦੇ ਵਿੱਚ ਜੋ ਭਾਰਤੀ ਨਿਜਾਮ ਆ ਸਾਰਾ ਇਹ ਲੋਕਤੰਤਰ ਇਹਦੇ ਵਿੱਚ ਜਿਹੜਾ ਅਸੀਂ ਬਦਲਾ ਕਿ ਵੋਟਾਂ ਨਾਲ ਬਦਲਾ ਕਰਕੇ ਸੀ ਸਰਕਾਰਾਂ ਬਣਾ ਰਿਆ ਉਹਦੇ ਤੇ ਵੀ ਸਾਡੇ ਲਈ ਸੋਚਣ ਦਾ ਸਵਾਲ ਖੜਾ ਹੋ ਗਿਆ ਕਿ ਅਸੀਂ ਦੋ ਪਾਰਟੀਆਂ ਨੂੰ ਇੱਕ ਪੂਰੀ ਪੰਜਾਬ ਦੇ ਵਿੱਚ ਆਵਾਜ਼ ਸੀ ਕਿ ਦੋ ਰਵੈਤੀ ਪਾਰਟੀਆਂ ਨੂੰ ਪਾਸੇ ਕਰ ਦੋ ਮਸਲੇ ਹੱਲ ਹੋ ਜਾਣਗੇ ਤਾਂ ਜਦੋਂ ਉਹ ਸਾਡੀ ਸਮਝ ਸੀ ਉਹਦੇ ਤੇ ਵੀ ਕੁਐਸਚਨ ਮਾਰ ਖੜਾ ਹੋ ਰਿਹਾ ਅਸੀਂ ਜਾਈਏ ਕਿੱਧਰ ਨੂੰ ਆਣਾ ਕਿ ਜੇ ਇਹਨਾਂ ਨੇ ਵੀ ਉਸੇ ਰਾਹ ਤੇ ਚੱਲਣਾ ਤਾਂ ਇਹ ਸਾਰਿਆਂ ਲਈ ਵੱਡਾ ਸਵਾਲ ਆ ਤੇ ਇਸ ਮਸਲੇਆਂ ਦੇ ਉੱਤੇ ਇਕੱਠੇ ਹੋਣ ਦੀ ਲੋੜ ਆ ਜੇ ਅੱਜ ਨਹੀਂ ਇਕੱਠੇ ਹੋਵਾਂਗੇ ਤਾਂ ਇਹ ਹੋਰ ਕਨੌਣਾ ਰੂਪ ਲੈ ਕੇ ਸਭ ਸਭ ਦੀਆਂ ਆਵਾਜ਼ਾਂ ਨੂੰ ਕੁਚਲਣ ਵਾਲੇ ਨੂੰ ਬਦਨਗੇ ਧੰਨਵਾਦ ਲਾਈਕ ਪੰਜਾਬੀ ਟੀਵੀ ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆ ਦਿੱਤਾ ਤੁਹਾਡੇ ਸਾਥ ਤੋਂ ਬਿਨਾ ਅਸੀਂ ਕੁਝ ਵੀ ਨਹੀਂ ਹਾਂ ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਣਾ ਤੇ ਸਾਡਾ Facebook ਪੇਜ ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ ਲਾਈਕ ਪੰਜਾਬੀ ਟੀਵੀ ਨੂੰ IP TV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ